ਪੂਰਾ ਬੰਦਾ ਜਿਹੜਾ ਆਊਗਾ, ਜੇ ਚਲਾ ਕੇ ਦੇਖ ਲਏ, ਬੰਦੇ ਦੀ ਰੂਹ ਖੁਸ਼ ਹੋਵੇ ਤਾਂ ਠੀਕ ਆ, ਨਹੀਂ ਯਾਰ ਜਿੰਨੇ ਕਵੇ ਆਪਾਂ ਉਨੇ ਪੈਸੇ ਹੀ ਫੜ ਲਾਂਗੇ।
ਹਾਂ, ਵੀ ਉਹਨੇ ਟਰੈਕਟਰ ਦੇ ਦਾਂਗੇ।
ਕੋਈ ਬੰਦਾ ਕਹੇ ਯਾਰ ਬਾਈ ਯਾਰ ਦੱਸਿਆ ਕੀ ਸੀ, ਨਿਕਲਿਆ ਤਾਂ ਉਹਨਾਂ ਹੈ ਨਹੀਂ, ਮੈਂ ਤਾਂ ਤਿੰਨ ਲੱਖ ਹੀ ਦਿੰਦਾ, ਮੈਂ ਤਿੰਨ ਲੱਖ ਵੀ ਫੜ ਲੂੰ।
ਬਸ ਠੀਕ ਹੈ ਬਾਈ। ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਾਈ ਸੋਨੀ ਨਾਲ ਮਿਲਾਉਣੇ ਆ, ਟਰੈਕਟਰ ਬਾਰੇ ਜਾਣਕਾਰੀ ਦਿੰਨੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਠੀਕ ਠਾਕ ਹੋ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ।
ਅੱਜ ਫਿਰ ਨਗੀਨਾ ਭਾਅ ਲੈ ਆਏ ਬਾਈ।
ਹਾਂਜੀ ਹਾਂਜੀ।
ਉਨਾਹਠ ਗਿਆਰਾਂ ਵੀ।
ਇਹ ਹੈਗਾ ਦੋ ਹਜ਼ਾਰ ਤੇ ਇੱਕ ਮਾਡਲ।
ਦੋ ਹਜ਼ਾਰ ਇੱਕ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ। ਹੁਣ ਬਾਈ ਤੇ ਖੂਬੀਆਂ ਦੱਸ ਟਰੈਕਟਰ ਦੇ, ਕੀ ਕੁਛ ਖੂਬੀਆਂ?
ਖੂਬੀਆਂ ਜਿਵੇਂ ਕਹਿੰਦੇ ਹੁੰਦੇ ਆ, ਘਮਿਆਰੀ ਆਪਦੇ ਭਾਂਡੇ ਨੂੰ ਤਾਂ ਸਲਾਉਂਦੀ ਹੁੰਦੀ ਆ, ਹਨਾ।
ਹਾਂ ਹਾਂ।
ਅਗਲਾ ਕਹਿ ਦਿੰਦਾ ਗਾ, ਗੱਲ ਕਰ ਆਏ ਆ ਵੀ ਜਿਹੜਾ ਬੰਦਾ ਆਊਗਾ ਆਏ ਤੋਂ ਚਲਾ ਕੇ ਦੇਖੂਗਾ, ਪਤਾ ਤਾਂ ਲੱਗ ਹੀ ਜਾਊਗਾ ਵੀ ਵਾਕਈ ਨਵਾਂ ਹੈਗਾ ਕਿ ਹੈ ਨਹੀਂਗਾ।
ਹਾਂ ਬਾਈ ਹਾਂ।
ਇਹ ਪਹਿਲੀ ਗੱਲ ਤਾਂ ਪਹਿਲੀ ਖੂਬੀ ਇਹਦੀ ਇਹ ਆ ਵੀ ਇਹ ਇਹਦਾ ਨੰਬਰ ਆ ਜਿਹੜਾ ਅੱਗੇ ਕੈਮਰਾ ਮਰਾ ਦੇ ਨਾ ਪੀ ਵੀ ਜ਼ੀਰੋ ਤਿੰਨ ਬਠਿੰਡੇ ਦਾ ਆਪਣਾ ਲੋਕਲ ਨੰਬਰ ਆ ਤੇ ਫਸਟ ਓਨਰ ਟਰੈਕਟਰ ਆ।
ਪੰਜਾਬ ਨੰਬਰ ਪੀ ਵੀ ਜ਼ੀਰੋ ਤਿੰਨ ਬਠਿੰਡੇ ਦਾ ਹਾਂ ਬਾਈ।
ਫਸਟ ਓਨਰ ਦਾ ਟਰੈਕਟਰ ਆ ਤੇ ਆਹ ਪੈਂਹਠ ਬਾਈ ਦੇ ਹਿੱਸੇ ਵਾਲਾ ਆ ਗਿਆ, ਚੈੱਕ ਕਰਵਾ ਦੇ।
ਠੀਕ ਹੈ ਬਾਈ।
ਮੋਟੇ ਆਰਮਾਂ ਵਾਲਾ ਆ ਗਿਆ ਕਹਿੰਦਾ ਭਾਵ।
ਹਾਂ ਬਾਈ।
ਤੇ ਬਾਕੀ ਜਿਹੜਾ ਇਹਦਾ ਰੰਗ ਪੇਂਟ ਚੈੱਕ ਕਰਵਾ ਦੇ, ਆਹ ਟੈਂਕੀ ਦੀ ਚਮਕ ਚੈੱਕ ਕਰਾ, ਓਰੀਜਨਲ ਆ, ਕਿਤੇ ਵੀ ਪੇਂਟ ਹੋਇਆ ਬੰਦਾ ਕੋਈ ਸਾਬਤ ਕਰਦੇ ਆ ਚੀਜ਼ ਤੇ ਕਲਮ ਲੱਗੀ ਆ, ਆਉਣ ਜਾਣ ਦਾ ਕਿਰਾਇਆ ਦੇ ਦਿਆਂਗੇ ਆਪਾਂ।
ਓਰੀਜਨਲ ਹੀ ਪਿਆ ਬਾਈ ਪੇਂਟ? ਹਾਂ। ਠੀਕ ਹੈ ਬਾਈ।
ਆ ਵੀ ਓਰੀਜਨਲ ਓਰੀਜਨਲ ਚਮਕ ਵੀ ਟਰੈਕਟਰ ਤੇ ਉਵੇਂ ਪਈ ਹੈਗੀ, ਇਹ ਨਹੀਂ ਵੀ ਇੱਕਦਮ ਦਾ ਰੰਗ ਪਿਆ ਹੁੰਦਾ ਹੈਗਾ, ਚਮਕ ਵੀ ਉਵੇਂ ਪਈ ਆ।
ਤੇ ਮੂਹਰੋਂ? ਅੱਛਾ ਜੀ। ਹਾਂ ਬਾਈ। ਹਾਂ ਹਾਂ ਬਾਈ।
ਇੱਥੋਂ ਗੇਅਰਾਂ ਦੇ ਵਾਢੇ ਵੂਢੇ ਚੈੱਕ ਕਰਵਾ ਦੇ, ਪੂਰਾ ਵਾਢੇ ਵੂਢੇ ਵੀ ਨਹੀਂ ਪਏਗੇ।
ਹਾਂ ਬਾਈ।
ਇਧਰੋਂ ਮਗਰਾੜਾਂ ਦੀ ਕੰਡੀਸ਼ਨ ਚੈੱਕ ਕਰਵਾ ਦੇ ਉੱਪਰੋਂ।
ਓਰੀਜਨਲ ਆ ਬਾਈ ਮਗਰਾੜ ਵੀ?
ਓਰੀਜਨਲ ਓਰੀਜਨਲ ਓਰੀਜਨਲ। ਇਹਦੇ ਬਸ ਜਿੱਥੇ ਲੱਗਿਆ ਕੋਈ ਮਾੜਾ ਮੋਟਾ ਟਾਂਕਾ ਮਾੜਾ ਮੋਟਾ ਲੱਗਿਆ, ਕਹਿੰਦਾ ਭਾ ਵੀ ਪੰਜ ਚਾਰ ਪੈਸੇ।
ਠੀਕ ਆ ਬਾਈ।
ਹਾਂਜੀ ਹਾਂਜੀ। ਬਾਕੀ ਜਿਹੜੇ ਟਾਇਰ ਆ ਮਗਰਲੇ ਹੈਗੇ ਆਗੇ ਪਚਾਸੀ ਨੱਬੇ ਪੈਸੇ ਪਏ ਆਗੇ। ਰਿਮ ਚੈੱਕ ਕਰਾ ਦੇ,
ਠੀਕ। ਹਾਂ ਬਾਈ।
ਕੋਈ ਕਿਨਾਰੀ ਨਹੀਂ ਲੱਗੀ, ਕੋਈ ਲੁੱਪੀ ਨਹੀਂ ਲੱਗੀ। ਮੇਨ ਗੱਲ ਇਹਦੀ ਇਹ ਆ, ਕੋਈ ਮੰਨ ਕੇ ਚੱਲੋ ਵੀ ਨਾ ਤਾਂ ਇਹ ਡੋਲੂ ਕਰਾਏ ਤੇ, ਨਾ ਇਹ ਤੂੜੀ ਵਾਲੇ ਰੀਪਰ ਤੇ, ਨਾ ਇਹ ਮੰਨ ਕੇ ਚੱਲੋ ਵੀ ਵੱਡੀ ਕੰਬਾਈਨ ਤੇ, ਕਿਸੇ ਇੰਪਲੀਮੈਂਟ ਤੇ ਯੂਜ਼ ਨਹੀਂ ਹੋਇਆ, ਕੱਲੀ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਹੈਗਾ।
ਹਾਂ ਬਾਈ। ਠੀਕ ਆ ਬਾਈ।
ਹਾਂਜੀ ਹਾਂਜੀ। ਆਹ ਹੁੱਕ ਹੱਕ ਚੈੱਕ ਕਰਵਾ ਦਿਓ, ਜੈਨੂੰ ਆਣਾ ਨਾਲ ਦੀ ਘੁੱਕ ਨਾਲ ਹੀ ਹੁੱਕ ਆ ਹਜੇ ਤੱਕ ਟਰੈਕਟਰ ਦੇ।
ਠੀਕ ਆ ਬਾਈ।
ਆਹ ਕਿੱਲੀਆਂ ਗੁੱਲੀਆਂ ਆਹ ਚੀਜ਼ਾਂ ਚ ਚੈੱਕ ਕਰਵਾ ਦਿਓ, ਵਾਢਾ ਬੂਢਾ ਪੂਰਾ ਨਹੀਂ ਬਣਿਆ ਹੈਗਾ।
ਓਨਰ ਬਾਈ ਇਹ?
ਫਸਟ ਫਸਟ ਪਹਿਲੇ ਨਾਮ ਆ, ਲੋਕਲ ਬਠਿੰਡੇ ਦਾ ਨੰਬਰ ਆ, ਨਾਮ ਇਹ ਹੁੰਦਾ ਨਹੀਂ, ਐਫੀਡੇਵਿਟ ਮਿਲੂਗਾ।
ਠੀਕ ਹੈ ਬਾਈ, ਠੀਕ ਹੈ।
ਹਾਂਜੀ। ਬਾਕੀ ਇਧਰੋਂ ਵੀ ਟਰੈਕਟਰ ਦੀ ਚਮਕ ਚੈੱਕ ਕਰਵਾਈ ਸਾਈਡ ਸੂਟ ਤੋਂ।
ਹਾਂ ਬਾਈ ਹਾਂ।
ਹਾਂ, ਬਾਕੀ ਇਹ ਟਰੈਕਟਰ ਦਾ ਹਾਂ ਸਭ ਕੁਝ ਨਾਲ ਦਾ ਹੈਗਾ। ਇੰਜਨ ਚੈੱਕ ਕਰਵਾ ਦੇ, ਅੱਗੋਂ ਰੈਡੀਏਟਰ ਵੀ ਚੈੱਕ ਕਰਵਾ ਦਿਓ। ਇਹ ਇੱਕ ਮਾਡਲ ਦਾ ਨਾ ਰੈਡੀਏਟਰ ਵੀ ਨਾਲ ਦਾ ਹਜੇ ਤੱਕ ਆ ਸੀ ਸੱਤ ਮਹੀਨਾ ਦੋ ਹਜ਼ਾਰ ਇੱਕ, ਤੇ ਰੈਡੀਏਟਰ ਦੀ ਹਾਲਤ ਵੀ ਚੈੱਕ ਕਰਵਾ ਦੇ।
ਹਾਂ ਬਈ, ਪੂਰਾ ਸਮਾਈ 'ਚ ਰੱਖਿਆ ਹੋਇਆ ਯਾਰ। ਹਾਂ
ਇੱਕ ਤਾਂ ਹੁੰਦਾ ਵੀ ਨਾਲ ਦਾ ਹੁਣ ਨਵਾਂ ਪੈਣ ਵਾਲਾ ਹੋਊਗਾ ਤੇ ਪੈਣ ਵਾਲਾ ਵੀ ਨਹੀਂ।
ਹਾਂ ਹਾਂ ਬਾਈ।
ਦੇਖ ਲੈ ਕੋਈ ਸੀਖ ਗਲੀ ਪਲੀ ਹੈ ਕੋਈ ਕਿਸੇ ਪਾਸੋਂ?
ਨਹੀਂ ਬਾਈ, ਨਹੀਂ।
ਆਹ ਵਿੱਚੋਂ ਆ ਚੈੱਕ ਕਰਵਾਈ, ਆ ਚਮਕ ਚਮਕਾ ਤਾਰਾਂ ਤੂਰਾਂ ਰਿੱਡਦੀਆਂ ਸਾਰਿਆਂ, ਸਭ ਕੁਝ ਉਵੇਂ ਪਿਆ ਹੈਗਾ।
ਹਾਂ ਬਾਈ, ਇਹ ਵੀ ਓਰੀਜਨਲ ਹੀ ਆ ਬਾਈ ਅੰਦਰੋਂ ਵੀ।
ਰੀਜਨਲ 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 ਮੰਨ ਕੇ ਚੱਲੋ ਵੀ ਬੰਦਾ ਬਾਡੀ ਦੀ ਪਾਵਰ ਸਟੀਅਰਿੰਗ ਇਹਦਾ ਹੋਇਆ ਵਿਆ ਡਬਲ ਐਕਸ਼ਨ ਵਾਲਾ, ਇਹਦੀ ਛੇ ਮਹੀਨੇ ਦੀ ਗਾਰੰਟੀ ਆ, ਸਾਰਾ ਸਮਾਨ ਨਵਾਂ।
ਠੀਕ ਹੈ ਬਾਈ। ਇਹ ਪਾਵਰ ਸਟੀਅਰਿੰਗ ਵੀ ਬਹੁਤ ਮਹਿੰਗਾ ਹੋਇਆ ਹੋਊ ਯਾਰ, ਪੈਂਤੀ ਤੋਂ ਚਾਲੀ ਹਜ਼ਾਰ ਖਾ ਜਾਊ ਨਾ।
ਇਹ ਚਾਲੀ ਚਾਲੀ ਹਜ਼ਾਰ ਰੁਪਇਆ ਲੱਗਿਆ, ਪੂਰਾ ਟੌਪ ਦਾ ਚੰਗਾ ਹੋਇਆ ਵਿਆ, ਕੋਈ ਉਹ ਨਹੀਂਗਾ ਵੀ ਕਹਿਣ ਦਾ ਭਾਵ ਵੀ ਫਰਜ਼ੀ ਦਾ ਹੋਇਆ ਹੋਊਗਾ।
ਠੀਕ ਹੈ ਬਾਈ।
ਹਾਂਜੀ ਹਾਂਜੀ। ਬਾਕੀ ਇੱਕ ਖਾਸੀਅਤ ਇਹਦੇ ਚ ਤੈਨੂੰ ਹੋਰ ਦੱਸ ਦਿੰਦਾ ਹੈਗਾ, ਇਹ ਟਰੈਕਟਰ ਦੀ ਖਾਸੀਅਤ ਇਹ ਹੈਗੀ, ਨਹੀਂ ਆਮ ਨਾਟ ਗਿਆਰਾਂ ਮਗਰੋਂ ਘੜਾਂ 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 ਜੀ ਕਰਦਾ ਹੁੰਦਾ ਹੈਗਾ, ਚੂੰ ਦੀ ਆਵਾਜ਼ ਵੀ ਨਹੀਂ ਟਰੈਕਟਰ ਦੀ।
ਹਾਂ ਬਾਈ। ਹਾਂ, ਠੀਕ ਹੈ ਬਾਈ, ਸਟਾਰਟ ਕਰਕੇ ਦਿਖਾ ਦੇ ਬਾਈ।
ਸਟਾਰਟ ਦੇ ਨਾਲ ਮੰਨ ਕੇ ਚੱਲ ਵੀ ਤੈਨੂੰ ਆਵਾਜ਼ ਦਾ ਤੈਨੂੰ ਆਪ ਹੀ ਦੀਵਾਨਾ ਹੋ ਜਾਏਗਾ ਯਾਰ ਵੀ। ਪ੍ਰੈਸ਼ਰ ਵੀ ਚੈੱਕ ਕਰਵਾ ਦੇ, ਆਇਲ ਪ੍ਰੈਸ਼ਰ ਸਪੀਡੋਮੀਟਰ ਵੀ ਚੱਲਦੇ ਹੈਗੇ, ਸਪੀਡੋਮੀਟਰ ਤੱਕ ਵੀ ਚੈੱਕ ਕਰਵਾ ਦੇ।
ਠੀਕ ਹੈ ਬਾਈ।
ਤੇ ਟਰੈਕਟਰ ਦੀ ਸਾਇਲੈਂਸਰ ਇੰਨਾ ਗਾ, ਨਾਲ ਦਾ ਪੰਪ ਪੁੰਪ ਆ ਆਵਾਜ਼।
ਹਾਂ, ਪੂਰਾ ਯਾਰ ਇਹਨੇ ਸਵਾਈ 'ਚ ਰੱਖਿਆ ਬੈਕ ਦਾ।
ਇੱਕ ਗੱਲ ਹੋਰ ਆ, ਇਹ ਟਰੈਕਟਰ ਦਾ ਇੰਜਨ ਵੀ ਨਾਲ ਦਾ ਹਜੇ ਤੱਕ, ਇਹ ਗੱਲ ਨਹੀਂ ਵੀ ਦੁਬਾਰੇ ਹੋਇਆ ਹੋਊਗਾ ਜਾਂ ਉਹ ਨਾ ਨਾ, ਤੇ ਨਾ ਹੀ ਖੁੱਲਣ ਵਾਲਾ।
ਅੱਛਾ, ਵੀ ਖੁੱਲ੍ਹਾ ਨਹੀਂ ਇਹਦੇ ਇੰਜਨ ਵੀ।
ਚਲੋ ਆਪਾਂ ਠੀਕ ਆ ਹਨਾ, ਬਾਹਲਾ ਨਹੀਂ ਕਹਿੰਦੇ ਹੈਗੇ ਵੀ ਘੱਟੋ ਘੱਟ ਵੀ ਮੰਨ ਕੇ ਚੱਲੋ ਵੀ ਸੱਤਰ ਪੈਸੇ ਦਾ ਮੰਨ ਕੇ ਆਵੇ, ਨਿਕਲੂ ਅੱਸੀ ਸੱਤਰ ਪੈਸੇ ਮੰਨ ਕੇ ਆ।
ਠੀਕ ਹੈ ਬਾਈ। ਹਾਂ ਬਾਈ, ਹਾਂ ਹਾਂ ਮੈਂ ਵੀਡੀਓ 'ਚ ਆਪਾਂ ਘੱਟ ਦੱਸਾਂਗੇ ਵੀ ਕੱਲ ਨੂੰ।
ਹਾਂ ਹਾਂ ਵੀ ਕਹਿਣ ਦਾ ਭਾਵ ਵੀ ਬੰਦਾ ਆਵੇ ਤੇ ਗੱਲ ਨੂੰ ਗੱਲ ਦੇਣੀ।
ਹਾਂ
ਹਾਂ ਸੌਦਾ ਕਰ ਲੇ, ਜਿਵੇਂ ਐਚ ਐਮ ਟੀ ਜੇ ਹੁੰਦੇ ਆ, ਜਦੋਂ ਰੇਸ ਦੀ ਮਾਰੀ ਤੋਂ ਪ੍ਰੈਸ਼ਰ ਜਿਹਾ ਵਧਾਉਂਦੇ ਆ, ਨਹੀਂ ਥੱਲੇ ਲਿਆਉਂਦੇ ਆਗੇ, ਮੰਨ ਕੇ ਚੱਲੋ ਵੀ ਬਾਰਾਂ ਤੋਂ ਪਲੱਸ ਰਹਿੰਦਾ ਪ੍ਰੈਸ਼ਰ।
ਹਾਂ ਬਾਈ, ਹਾਂ। ਠੀਕ ਹੈ ਬਾਈ।
ਬਾਕੀ ਤੁਹਾਨੂੰ ਦੱਸਤਾ ਵੀ ਇੰਜਨ ਗੀਅਰ ਦੀ ਫੁੱਲ ਗਾਰੰਟੀ ਆਪਣੀ, ਵਾਹ ਕੇ ਤਸੱਲੀ ਕਰ ਲੇ, ਸ਼ੋ ਦਾ, ਟੈਂਕੀ ਦਾ, ਮਗਰਾਟਾਂ ਦੀਆਂ ਛੱਤਾਂ ਛੁੱਤਾਂ ਦਾ ਸਭ ਕੁਝ ਟਰੈਕਟਰ ਰੀਜਨਲ ਆ। ਜਿਹੜੀ ਕਾਲੇ ਰੰਗ ਦੀ ਜਿਵੇਂ ਪਾਵਰ ਸਟੀਅਰਿੰਗ ਹੋਇਆ, ਮਾੜੀ ਮੋਟੀ ਦਸ ਪਰਸੈਂਟ ਟਚਿੰਗ ਹੋਈ ਆ, ਉਹ ਮੰਨ ਕੇ ਆਵੇ, ਉਹਦੇ ਚ ਆਪਾਂ ਉਹ ਜਿਹੜਾ ਨਹੀਂ ਕਰਦੇ।
ਠੀਕ ਹੈ ਬਾਈ।
ਹਾਂ ਜਿਵੇਂ ਇੰਜਣ ਤੇ ਕਲਮ ਲੱਗੀ ਹੋਵੇ ਕਿਤੇ, ਉਹਦੀ ਮੇਰੀ ਜ਼ਿੰਮੇਵਾਰੀ ਹੈ, ਜਾਂ ਆਹ ਪੰਪ ਪੰਪ ਤੇ ਇਹ ਸਭ ਕੁਝ ਰੀਜਨਲ ਆ।
ਠੀਕ ਹੈ ਬਾਈ।
ਬਾਕੀ ਕਹਿਣ ਦਾ ਭਾਵ ਜਿੰਨਾ ਟਰੈਕਟਰ ਆ ਸਾਰੇ ਦਾ ਆਲ ਵਰਕਿੰਗ ਆ ਤੇ ਨਾਲ ਦਾ ਹੈਗਾ।
ਹਾਂ ਬਾਈ, ਠੀਕ ਹੈ। ਮੈਂ ਘੁਮਾ ਕੇ ਦਿਖਾ ਦਿੰਦਾ ਯਾਰ ਪ੍ਰੈਸ਼ਰ ਪ੍ਰੈਸ਼ਰ ਦੇ।
ਟਾਇਰ ਹੈਂ
ਹਾਂ,
ਇੱਕ ਗੱਲ ਹੋਰ ਆ, ਨੇੜੇ ਆ ਕੇ ਚੈੱਕ ਕਰਵਾ ਦੇ।
ਹਾਂ
ਕਈ ਨਾ ਫੁੱਲ ਕਟਾਈ ਹੋ ਜਾਂਦੀ ਹੈ ਨਾ, ਲੋਡ ਜਾਂ ਲੈਣ ਲੱਗ ਜਾਂਦੇ ਆਗੇ।
ਹਾਂ ਬਾਈ,
ਦੇਖ, ਕੋਈ ਉਹ ਨਹੀਂ ਵਾਸਤਾ ਨਹੀਂ ਰੇਟ ਨੂੰ ਪੂਰਾ ਵੀ ਦੇਖ।
ਹਾਂ ਬਾਈ,
ਤੇ ਮੰਨ ਕੇ ਚੱਲ ਵੀ ਜੇ ਆਪਾਂ ਇੰਨੀ ਵੀ ਜਮਾ ਵੀ ਇੱਥੇ ਵੀ ਅੱਧੀ ਕਹਿਣ ਦਾ ਭਾਵ ਅੱਧੀ ਚੋਕ ਤੇ ਵੀ ਵਰਕਿੰਗ ਕਰਦਾ ਹੈਗਾ, ਤੇ ਇੰਨੀ ਸਲੋ ਰੇਸ ਤੇ ਵੀ ਮੰਨ ਕੇ ਚੱਲ ਵੀ ਟਰੈਕਟਰ ਦਾ ਪੈਕੇਜ ਦੀ ਆਵਾਜ਼
ਸਹੀ ਹੈ ਬਾਈ। ਹਾਂ ਬਾਈ, ਹਾਂ
ਆਹ ਲੌਕ ਲੂਕ ਲੱਗਣ ਵਾਲਾ ਤੇ ਵੀ ਕੋਈ ਉਹ ਨਹੀਂ ਗਾ। ਬਾਕੀ ਟਰੈਕਟਰ ਦੀ ਆਵਾਜ਼ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੇ ਆ ਵੀਡੀਓ 'ਚ, ਬਹੁਤ ਹੀ ਪਿਆਰੀ ਆਵਾਜ਼ ਆ। ਹਾਂ, ਬਾਕੀ ਕੋਈ ਵੀ ਬੰਦਾ ਆਉਂਦਾ ਦੂਰੋਂ ਨੇੜਿਓਂ, ਆਪਦਾ ਜਾਣਕਾਰ ਬੰਦਾ ਐਚ ਐਮ ਟੀ ਦਾ ਸਪੈਸ਼ਲਿਸਟ ਲੈ ਕੇ ਆਵੇ, ਚੰਗੀ ਤਰ੍ਹਾਂ ਤਸੱਲੀ ਕਰਕੇ ਫੇਰ ਟਰੈਕਟਰ ਲੈ ਕੇ ਜਾਵੇ।
ਹਾਂ ਬਾਈ, ਹਾਂ ਬਾਈ, ਠੀਕ ਹੈ ਬਾਈ, ਠੀਕ।
ਹਾਂ ਹਾਂ ਲੈ ਕੇ ਆਵੇ। ਮੰਨ ਕੇ ਚੱਲ ਵੀ ਕਈ ਬੰਦੇ ਜਿਨ੍ਹਾਂ ਨੇ ਰੱਖਿਆ ਵੀ ਨਹੀਂ ਹੁੰਦਾ ਹੈਗਾ ਹਨਾ, ਉਹ ਕਹਿੰਦੇ ਇਹ ਆ ਉਹ ਹੈਗਾ। ਗੱਲ ਕਰ, ਹਾਂ ਇਹ ਟਰੈਕਟਰ ਜਿਹੜੇ ਬੰਦੇ ਨੇ ਲੈਣਾ, ਮੰਨ ਕੇ ਚੱਲੋ ਵੀ ਜਿਹੜਾ ਐਚ ਐਮ ਟੀ ਦਾ ਸਪੈਸ਼ਲਿਸਟ ਹੋਵੇ ਉਹਨੂੰ ਨਾਲ ਲੈ ਕੇ ਆ ਜਿਹੜੇ ਲੈਣਾ ਹੈਗਾ।
ਹੂੰ ਹਾਂ,
ਉਹ ਇਹਦੀਆਂ ਤੁਹਾਨੂੰ ਗੁਣ ਵੀ ਦੱਸ ਦੂ, ਗਲਤੀਆਂ ਵੀ ਦੱਸ ਦੂ ਤੇ ਔਗਣ ਵੀ ਦੱਸ ਦੂ, ਕਿੱਥੋਂ ਮਾੜਾ ਹੈ ਤੁਹਾਨੂੰ ਉਹ ਵੀ ਦੱਸ ਦੂ ਵੀ ਇਹਦੀ ਆਹ ਚੀਜ਼ ਮਾੜੀ ਹੈ।
ਔਗਣ ਵੀ ਦੱਸ ਦੂ। ਹਾਂ ਬਾਈ, ਹਾਂ
ਬਾਕੀ ਤੁਹਾਨੂੰ ਦੱਸਤੀ, ਆਪਣੇ ਤੇ ਤਾਂ ਰਹਿਵੇ ਵੀ ਨਾ, ਬੰਦਾ ਆਵੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਹਾਂ ਬਾਈ, ਹਾਂ। ਜਦੋਂ ਆਪਾਂ ਇੰਨਾ ਕਹਤਾ ਯਾਰ ਵੀ ਆਪਦੀ ਸਪੈਸ਼ਲਿਸਟ ਸਪੈਸ਼ਲਿਸਟ ਲਿਆ ਵਾ ਆਪਦਾ।
ਮੁੱਕਦੀ ਗੱਲ ਤਾਂ ਇਹ ਹੈ ਯਾਰ ਹਨਾ, ਖਰਾ ਖੋਟਾ ਆ ਕੇ ਤਸੱਲੀ ਕਰ ਲੇ। ਹਾਂ, ਜਿਹੜੀ ਚੀਜ਼ ਦੱਸਤੀ ਵੀ ਹਾਂ ਜੈਨੂਅਨ ਜੀ ਗੱਲ ਹੀ ਦੱਸਾਂਗੇ ਆਪਾਂ, ਜਿੰਨੀ ਕੁ ਨਿਕਲੇ।
ਹਾਂ ਹਾਂ ਬਾਈ, ਹਾਂ।
ਉਹ ਨਹੀਂ ਦੱਸਦੇ ਵੀ ਬੰਦਾ ਕੋਈ ਸੌ ਦੋ ਸੌ ਕਿਲੋਮੀਟਰ ਤੋਂ ਆਵੇ ਆਵੇ ਤਾਂ ਨਿਕਲੇ ਕੁਛ।
ਹੂੰ ਸਹੀ ਗੱਲ ਹੈ ਬਈ।
ਹਾਂ, ਆਪਾਂ ਇੰਨਾ ਵੀ ਨਹੀਂ ਕਹਿੰਦੇ, ਔਗਣ ਵੀ ਹੁੰਦੇ ਆਗੇ। ਔਗਣ ਇਹਦੇ 'ਚ ਇਹ ਆ, ਜਿਵੇਂ ਔਗਣ ਵੀ ਦੱਸ ਦਿੰਨੇ ਆ ਆਪਾਂ, ਅਗਲਾ ਕਹਿੰਦਾ ਗੁਣ ਗਦੂਣ ਦੱਸੋ ਆਪਾਂ।
ਹਾਂ ਹਾਂ
ਜਿਵੇਂ ਆਹ ਜਿਵੇਂ ਮਾੜਾ ਮੋਟਾ ਨਟ ਬੋਲਟ ਕਸਣ ਵਾਲੇ ਧਾਗਾ ਲਾ ਕੇ ਲਾ ਲਾ, ਕੋਈ ਇੱਕ ਅੱਧੀ ਸੀਲ ਸਪਾਈ ਪੈਣ ਵਾਲੀ ਆ ਹੈਗੀ ਹੈਗੀ ਵੀ ਕਹਿਣ ਦਾ ਭਾਵ ਵੀ ਮਾੜਾ ਮੋਟਾ ਹੱਥ ਫੇਰੀ ਹੋਣ ਵਾਲੀ ਵੀ ਹੈਗੀ ਹੈਗੀ, ਜਿਹੜੀ ਉਹ ਉਹ ਕਰਵਾ ਲਿਆਉਂਦੇ ਆਪਾਂ, ਇਹ ਨਾ ਆਪਣੇ ਧਿਆਨ 'ਚ ਨਹੀਂ ਆਈ ਸੀਗੀ।
ਹਾਂ ਬਈ, ਹਾਂ ਹਾਂ ਬਈ, ਹਾਂ ਹਾਂ ਬਈ, ਠੀਕ ਹੈ ਬਈ।
ਹਾਂ, ਇਹ ਆਪਾਂ ਆਪ ਕਰਵਾ ਕੇ ਵੀ ਦੇ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਇਹ ਗੱਲ ਤਾਂ ਕਿ ਸਾਰੀ ਪੰਜ ਚਾਰ ਸੌ ਦੀ ਹੁੰਦੀ ਹੈਗੀ ਤੇ ਬਣ ਵੱਡੀ ਜਾਂਦੀ ਹੈਗੀ।
ਹਾਂ ਬਈ, ਹਾਂ ਹਾਂ ਬਈ, ਹਾਂ,
ਬਾਕੀ ਇੱਕ ਚੀਜ਼ ਹੋਰ ਚੈੱਕ ਕਰਵਾ ਦਿਆਂ, ਸਟਿੱਕਰ ਸਟੁੱਕਰ ਸਭ ਕੁਝ ਇਹਨੂੰ ਪਏ ਆ।
ਠੀਕ ਹੈ ਬਈ।
ਹਾਂਜੀ ਹਾਂਜੀ। ਬਾਕੀ ਇਹਦਾ ਟਾਇਰ ਚਾਰੇ ਅੱਸੀ ਪਚਾਸੀ ਪੈਸੇ ਹੈਗੇ ਆ। ਡਿਮਾਂਡ ਦੀ ਆਪਾਂ ਗੱਲ ਕਰੀਏ ਤਿੰਨ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ,
ਹਾਂ,
ਤੇ ਇਹ ਆਪਾਂ ਟਰੈਕਟਰ ਦੇਣਾ
ਕੋਈ ਜਾਇਜ਼ ਜਿਹਾ ਮੁੱਲ ਦੱਸੀ ਯਾਰ ਬਈ, ਮੈਨੂੰ ਨਾ ਘਟਾਉਣ ਦੀ ਲੋੜ ਹੀ ਨਾ ਪਵੇ, ਹਨਾ।
ਘਟਾਉਣ ਦੀ ਲੋੜ ਹੀ ਨਾ ਪਵੇ।
ਹਾਂ, ਬਸ ਆਪ ਭਰਾਵਾਂ ਦਾ ਯਾਰ ਫਾਇਦਾ ਕਰਨਾ।
ਘਟਾਉਣ ਦੀ ਲੋੜ ਇਹ ਆ, ਫਾਇਦਾ ਕਰਨਾ ਤਾਂ ਇਹ ਮੰਨ ਕੇ ਚੱਲ ਵੀ ਹਾਂ ਨਾ ਚ ਰੇਟ ਦੱਸਦੇ ਆ ਇੱਕ ਹੀ।
ਹਾਂ ਨਾ ਜੀ, ਦੱਸ ਦੇ ਯਾਰ।
ਇਹ ਟਰੈਕਟਰ ਆਪਾਂ ਇੱਕ ਹੀ ਰੇਟ ਦੇ ਦਿਆਂਗੇ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦਾ ਰੇਟ। ਮੰਨ ਕੇ ਚੱਲ ਨੱਬੇ ਤੋਂ ਤੈਨੂੰ ਕੋਈ ਅੱਸੀ ਨਹੀਂ ਕਹਿੰਦਾ, ਪਝੱਤਰ ਨਹੀਂ ਕਹਿੰਦਾ, ਸੱਤਰ ਨਹੀਂ ਕਹਿੰਦਾ।
ਠੀਕ ਹੈ।
ਹਾਂ, ਵਿੱਚ ਆਪਾਂ ਗੱਲ ਤੇਰੀ ਪੈਂਡਿੰਗ ਰੱਖ ਦਿਆਂਗੇ।
ਹਾਂ
ਕਈ ਵਿੱਚ ਕਮੈਂਟ ਕਰਦੇ ਆਗੇ, ਦੱਸਦੇ ਕਹਿ ਦਿੰਦੇ ਆ ਹਨਾ ਵੀ ਬਾਈ ਯਾਰ ਰੇਟ ਬਾਹਲਾ ਮੰਗ ਲੈਂਦੇ ਪਹਿਲਾਂ ਇਹ ਓਰੀਜਨਲ ਚੀਜ਼ ਆ ਗਈ।
ਬਾਕੀ ਹੈ ਵੀ ਓਰੀਜਨਲ ਚੀਜ਼ ਆ ਯਾਰ ਇਹ।
ਬਾਕੀ ਨਾ ਮੰਗਣਾ ਪੈਂਦਾ ਹੈਗਾ ਕਈ ਵਾਰੀ ਕੋਈ ਸੌਦੇ ਦਾ ਹਿਸਾਬ ਕਿਤਾਬ ਕਿਵੇਂ ਹੁੰਦਾ, ਕਈ ਵੀਰ ਭਾਈ ਸੱਜਣ ਸਾਥੀਆਂ ਦੇ ਨਾਲ ਵੀ ਕੋਈ ਇਹੋ ਜਿਹਾ ਆ ਜਾਂਦਾ ਵੀਰ ਭਰਾ, ਕਹਿੰਦਾ ਸਾਡਾ ਮਾਣ ਤਾਣ ਕਰੋ।
ਹੂੰ ਹਾਂ ਹਾਂ ਹਾਂ
ਬਾਕੀ ਆਪਾਂ ਕਹਿਣਾ ਤਾਂ ਚਾਹੁੰਦੇ ਨਹੀਂਗੇ। ਬਾਕੀ ਕਈ ਵਾਰੀ ਕੋਈ ਵਿੱਚ ਕਟਿੰਗ ਕਰਨ ਵਾਲਾ ਆ ਗਿਆ, ਕਿਸੇ ਨੇ ਵਿੱਚ ਟਰੈਕਟਰ ਕਟਾਉਣਾ ਹੁੰਦਾ ਜਾਂ ਉਹ ਸਾਰਾ ਕੁਝ ਕਰਨਾ ਪੈਂਦਾ ਹੁੰਦਾ ਹਨਾ।
ਹਾਂ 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 ਬਈ ਹਾਂ,
ਬਾਕੀ ਜਿਵੇਂ ਕਹਿੰਦੇ ਹੁੰਦੇ ਮੂੰਹੋਂ ਮੰਗੀ ਤਾਂ ਮੌਤ ਨਹੀਂ ਮਿਲਦੀ ਗੀ।
ਸਹੀ ਗੱਲ ਆ ਬਈ।
ਬਾਕੀ ਬੰਦਾ ਆਵੇ ਚਲਾ ਕੇ ਦੇਖੇ। ਹਾਂ, ਇੱਕ ਗੱਲ ਹੋਰ ਆ, ਬੰਦਾ ਜਿਹੜਾ ਆਊਗਾ ਜੇ ਚਲਾ ਕੇ ਦੇਖ ਲਏ, ਬੰਦੇ ਦੀ ਰੂਹ ਖੁਸ਼ ਹੋਵੇ ਤਾਂ ਠੀਕ ਆ, ਨਹੀਂ ਯਾਰ ਜਿੰਨੇ ਕਵੇ ਆਪਾਂ ਉਨੇ ਪੈਸੇ ਹੀ ਫੜ ਲਾਂਗੇ।
ਹਾਂ, ਵੀ ਉਹਨੇ ਟਰੈਕਟਰ ਦੇ ਦਾਂਗੇ।
ਕੋਈ ਬੰਦਾ ਕਹੇ ਯਾਰ ਬਾਈ ਯਾਰ ਦੱਸਿਆ ਕੀ ਸੀ, ਨਿਕਲਿਆ ਤਾਂ ਉਹਨਾਂ ਹੈ ਨਹੀਂ, ਮੈਂ ਤਾਂ ਤਿੰਨ ਲੱਖ ਹੀ ਦਿੰਦਾ, ਮੈਂ ਤਿੰਨ ਲੱਖ ਵੀ ਫੜ ਲੂੰ।
ਬਸ ਠੀਕ ਹੈ ਬਈ।
ਹਾਂ, ਇੰਨੀ ਗਰੰਟੀ ਹੈਗੀ। ਹਾਂ, ਜੇਕਰ ਬੰਦਾ ਕੋਈ ਕਮੀ ਕੱਢਦਾ ਹੈਗਾ।
ਹਾਂ ਹਾਂ, ਬਸ ਕਮੀ ਜ਼ਰੂਰ ਕੱਢੇ ਯਾਰ ਇਹ ਬੰਦਾ।
ਹਾਂ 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 ਹਾਂ, ਜਿਹੜੀਆਂ ਤੈਨੂੰ ਮੇਜਰ ਦੱਸਤੀਆਂ ਵੀ ਮਾੜੀ ਮੋਟੀ ਨਟ ਬੋਲਟ ਨਟ ਮੇਨ ਚੀਜ਼।
ਹਾਂ, ਵੀ ਉਹ ਸਹੀ ਕਰਾ ਕੇ ਦੇ ਦਾਂਗੇ।
ਹਾਂ, ਇੰਜਨ 'ਚ ਗੇਅਰ ਪੱਖੋਂ, ਮਗਰਲੇ ਹਿੱਸੇ ਪੱਖੋਂ ਬਲੋ ਮਾਰਦਾ ਹੋਵੇ, ਮਗਲੈਲ ਘਟਾਉਂਦਾ ਹੋਵੇ ਜਾਂ ਚੱਕੇ ਚੋਂ ਕਿਸੇ ਚੋਂ ਬਾਜ ਹੋਵੇ, ਉਹ ਮੰਨ ਕੇ ਚੱਲ ਵੀ ਵੱਡੀ ਕਮੀ ਕੱਢਦੇ।
ਹੂੰ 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 ਹਾਂ, ਜਾਂ
ਹਾਂ, ਜਿਹੜੇ ਤੈਨੂੰ ਮੇਜਰ ਨੁਕਸ ਦੱਸਤੇ, ਹਾਂ ਮਾੜੇ ਮੋਟੇ।
ਉਹ ਬਸ ਆਪਾਂ ਯਾਰ ਸੈੱਟ ਕਰਾ ਕੇ ਦੇ ਦੀ ਯਾਰ।
ਹਾਂ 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 ਹਾਂ। ਬਾਕੀ ਹੋਰ ਇਹਦੀ ਖਾਸੀਅਤ ਇਹ ਹੈਗੀ, ਆਹਾ ਛਤਰੀ ਵੱਲ ਨਿਗਾਹ ਮਰਾ ਦੇ, ਇਹ ਵੀ ਨਾਲ ਦੀ ਅਜੇ ਤੱਕ।
ਹੂੰ ਹਾਂ, ਨਾਲ ਦੀ ਆ ਯਾਰ।
ਹਾਂ, ਦੋ ਹਜ਼ਾਰ ਹੁਣ ਤਾਂ ਆਉਂਦੀਆਂ ਨਹੀਂ ਛਤਰੀਆਂ, ਇਹ ਦੋ ਹਜ਼ਾਰ ਇੱਕ ਮਾਡਲ ਦੀ ਛਤਰੀ ਵੀ ਨਾਲ ਦੀ ਹੈ।
ਹਾਂ ਯਾਰ, ਸਮਾਈ ਜੀ ਫਿਰ ਤਾਂ ਬਹੁਤ ਰੱਖਿਆ ਯਾਰ ਨਾ ਕਿਸੇ ਨੇ।
ਹਾਂ, ਵਿੱਚ ਆਹ ਮਾੜਾ ਮੋਟਾ ਇਧਰਲੇ ਪਾਸੇ ਟਾਂਕਾ ਜ਼ਰੂਰ ਲੱਗਿਆ ਹੈਗਾ, ਬਾਕੀ ਛਤਰੀ ਵੀ ਨਾਲ ਦੀ ਅਜੇ ਤੱਕ।
ਹਾਂ ਹਾਂ,
ਕਿਉਂ ਇਹਨਾਂ ਮਾਡਲਾਂ 'ਚ ਛਤਰੀਆਂ ਹੀ ਆਈਆਂ ਸੀਗੀਆਂ।
ਸਹੀ ਗੱਲ ਆ ਬਈ।
ਤੇ ਆਹ ਇੰਡੀਕੇਟਰ ਵੀ ਨਾਲ ਦੇ ਆ, ਆਹ ਜ਼ਰੂਰ ਆਪਾਂ ਲਾਇਆ ਵਰਕਿੰਗ ਆ।
ਅੱਛਾ, ਵਰਕਿੰਗ ਵੀ ਬਈ, ਇੰਡੀਕੇਟਰ ਵਰਕਿੰਗ ਵੀ ਆ।
ਹੋ ਸਕਦਾ ਹੁਣ ਤਾਰ ਹੱਲ ਗਈ, ਉਹ ਵਰਕਿੰਗ ਆ, ਸੌ ਚੋਂ ਨੱਬੇ ਪਰਸੈਂਟ ਵਰਕਿੰਗ ਆ। ਆਹ ਆਪਾਂ ਲਾਈ ਆ, ਜਿਹੜੀ ਗੱਲ ਆ, ਇਹ ਜ਼ਰੂਰ ਵਿੰਗੇ ਸੀਗੇ, ਫਿੱਕੜ ਜਿਹੇ ਹੋਏ ਪਏ ਸੀਗੇ, ਜਿਵੇਂ ਆਹ ਨਹੀਂ ਫਿੱਕੇ ਹੋਏ ਪਏ, ਆਹ ਫਿੱਕੇ ਹੋਏ ਪਏ ਸੀ, ਇਹ ਲਾਏ ਆਗੇ।
ਠੀਕ। ਹਾਂ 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 ਹਾਂ,
ਆਹ ਇੰਡੀਕੇਟਰ ਨਾਲ ਦੇ ਆ।
ਠੀਕ ਹੈ ਬਈ।
ਹਾਂ, ਬਾਕੀ ਆ ਮਗਰੋਂ ਮਗਰੋਂ ਸਾਰਾ ਚੈੱਕ ਕਰਵਾਈ ਦਿੱਤਾ।
ਹਾਂ ਬਈ,
ਆਹ ਹੁੱਕਾਂ ਹਾਕਾ ਕਿੱਲੀਆਂ ਕੁੱਲੀਆਂ ਸਾਰਾ ਕੁਝ ਪ੍ਰੋਪਰ ਸਹੀ ਪਿਆ ਜਮਾਂ। ਆਹਾ ਗੋਲੀਆਂ ਗਾਲੀਆਂ ਕੋਈ ਵੱਢੀਆਂ ਨਹੀਂ ਗਈਆਂ।
ਠੀਕ ਹੈ ਬਈ।
ਹਾਂਜੀ ਹਾਂਜੀ। ਬਾਕੀ ਇਹ ਵੀਡੀਓ ਤੇ ਚੰਗੀ ਤਰ੍ਹਾਂ ਹੋਰ ਕੈਮਰਾ ਮਰਾ ਦੇ, ਕਈ ਸੱਜਣ ਸਾਥੀ ਕਹਿ ਦਿੰਦੇ ਆਗੇ ਸਾਨੂੰ ਫੋਟੋਆਂ ਪਾ ਦਿਓ ਜੀ, ਵੀ ਜਿਵੇਂ ਆਪਾਂ ਵੀਡੀਓ 'ਚ ਦਿਖਾਤਾ ਹੀ ਫੋਟੋਆਂ ਆਉਣਗੀਆਂ ਹਨਾ ਜਿਹੜੀ ਤੁਹਾਨੂੰ।
ਹਾਂ, ਸਹੀ ਗੱਲ ਹੈ ਬਈ। ਫੋਟੋ ਨਾਲ ਇਦੋਂ ਥੋੜੀ ਭੱਦੀ ਵੀ ਆ ਸਕਦੀ ਆ।
ਹਾਂ ਹਾਂ ਹਾਂ, ਵੀਡੀਓ ਦੇਖ ਕੇ ਹਾਂ ਜਿਹੜੇ ਵੀਰ ਭਾਈ ਨੇ ਲੈਣਾ ਹੈਗਾ ਆਪਣੇ ਨਾਲ ਕਨੈਕਟ ਕਰ ਲੇ। ਫੋਨ ਨੰਬਰ ਆਪਣਾ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ, nine four six four double zero two three five zero.
ਹਾਂ, ਠੀਕ ਆ ਬਈ। ਇੱਕ ਆ। ਹਾਂ ਬਈ, ਇਹਦੇ ਆਪਾਂ ਪੁਰਾਣਾ ਟਰੈਕਟਰ ਕੱਟ ਲਾਂਗੇ ਕੋਈ ਯਾਰ।
ਹਾਂ, ਪੁਰਾਣੇ ਟਰੈਕਟਰ ਦੀ ਕਟਿੰਗ ਵੀ ਕਰ ਲਾਂਗੇ, ਲੋਨ ਇਹਦੇ ਤੇ ਹੋਣਾ ਨਹੀਂ ਕਿਉਂ ਡਾਊਨ ਮਾਡਲ ਆ ਗਿਆ। ਬਾਕੀ ਜੇ ਕਿਸੇ ਨੇ ਥੋੜੇ ਬਜਟ ਵਾਲਾ ਟਰੈਕਟਰ ਲੈਣਾ ਹੋਵੇ, ਸਾਢੇ ਗਿਆਰਾਂ ਦਾ ਸ਼ੌਕੀਨ ਹੋਵੇ ਕਿਸੇ ਨੇ ਤਿਆਰ ਤੁਰ ਕਰਨ ਖਾਤਰ, ਉਹ ਵੀ ਆਪਣੇ ਕੋਲ ਹੈਗਾ ਗਾ।
ਹਾਂ ਬਈ, ਹਾਂ ਹਾਂ,
ਚੰਗਾ ਟਰੈਕਟਰ ਆ ਵੈਸੇ ਤਾਂ, ਪੂਰਾ ਚੰਗਾ ਜੋਤੀ ਦਾ ਟਰੈਕਟਰ ਆ, ਥੋੜੇ ਰੁਪਈਆਂ 'ਚ ਦੇ ਦਾਂਗੇ ਆਪਾਂ। ਕਿਉਂ ਪਾਵਰ ਸਟੀਅਰਿੰਗ ਨਹੀਂ ਹੋਇਆਗਾ, ਮੰਨ ਕੇ ਚੱਲ ਵੀ ਟਾਇਰ ਟੂਰ ਡਾਊਨ ਆ ਗਿਆ, ਜੇ ਕਿਸੇ ਨੇ ਤਿਆਰ ਤੁਰ ਕਰਨ ਖਾਤਰ ਲੈਣਾ ਹੋਵੇ।
ਠੀਕ ਹੈ ਬਈ। ਹਾਂ ਹਾਂ, ਠੀਕ ਹੈ ਬਈ। ਹਾਂ,
ਬਾਕੀ ਇਹਨੂੰ ਤਾਂ ਕਿਸੇ ਤਰ੍ਹਾਂ ਦੀ ਮੋਡੀਫਿਕੇਸ਼ਨ ਦੀ ਲੋੜ ਹੀ ਨਹੀਂ ਯਾਰ। ਇਹ ਦੋਨੇ ਉਹ ਸ਼ੌਂਕ ਪੂਰੇ ਕਰੂ, ਨਾਲੇ ਸ਼ੌਂਕ ਪੂਰਾ ਕਰੂ, ਨਾਲੇ ਕੰਮ ਦੇਊ।
ਕੰਮ ਦੂ, ਮੇਨ ਗੱਲ ਤਾਂ ਇਹ ਆ।
ਭਾਵੇਂ ਸੁਪਰ ਸੀਡਰ ਤੇ ਲਾ ਲਓ। ਇੱਕ ਪਤਾ ਕੀ ਹੁੰਦਾ, ਕਈ ਲੋਕ ਮੋਡੀਫਿਕੇਸ਼ਨ ਕਰਾ ਲੈਂਦੇ ਆ, ਉਹ ਵਾਹਣ ਚ ਗੇੜਾ ਨਹੀਂ ਲਿਆਉਂਦਾ ਹੈਗਾ।
ਹਾਂ ਹਾਂ ਬਈ, ਹਾਂ,
ਉਹ ਗੱਲ ਆ ਵਿਹੜੇ 'ਚ ਹੀ ਖੜਾ ਸੋਹਣਾ ਲੱਗਦਾ, ਬਸ ਕੱਲਾ ਖੇਤ ਗੇੜਾ ਨਹੀਂ ਲਿਆਉਂਦਾ ਹੈਗਾ।
ਸੋਹਣਾ ਲੱਗਦਾ।
ਇਹ ਖੇਤ ਦਾ ਕੰਮ ਵੀ ਦੇਊਗਾ ਤੇ ਮੰਨ ਕੇ ਚੱਲ ਵੀ ਘਰੇ ਖੜਾ ਵੀ ਸੋਹਣਾ ਲੱਗੂਗਾ।
ਹਾਂ, ਸਹੀ ਗੱਲ ਆ ਬਈ, ਸਹੀ ਆ ਬਈ।
ਉਹ ਰੇ ਨਾਲ ਤਾਂ ਰੇ ਨਾਲ ਹੀ ਚੀਜ਼ ਹੁੰਦੀ।
ਰੀਜਨਲ ਚੀਜ਼ ਮਿਲਦੀ ਬਹੁਤ ਘੱਟ ਆ ਯਾਰ,
ਹਾਂ ਹਾਂ, ਹੁਣ ਇੱਕ ਗੱਲ ਆ, ਤਿਆਰ ਤਾਂ ਆਪਾਂ ਕਰਵਾਉਣ ਨੂੰ ਦਸ ਕਰਵਾ ਲਈਏ ਹੋ ਵੀ ਜਾਣਗੇ, ਗੱਲ ਕਰ, ਓਰੀਜਨਲ ਤੋਂ ਤਿਆਰ ਤਾਂ ਹੋ ਸਕਦਾ, ਤਿਆਰ ਤੋਂ ਓਰੀਜਨਲ ਤਾਂ ਨਹੀਂ ਹੋ ਸਕਦਾ।
ਕਿੰਨੇ ਮਰਜ਼ੀ ਕਰਾਈ ਚਲੋ ਉੱਤੇ। ਨਹੀਂ ਹੁੰਦਾ, ਨਹੀਂ ਹੁੰਦਾ ਬਾਈ।
ਬਾਕੀ ਇਹਦੇ ਆ ਵਿੱਚੋਂ ਰਿਮਾਂ ਰੁਮਾਂ ਦੀ ਕੰਡੀਸ਼ਨ ਵੀ ਚੈੱਕ ਕਰਾ ਦੇ, ਉਵੇਂ ਹੀ ਪਏ ਆਗੇ।
ਹਾਂ ਬਾਈ,
ਤੇ ਜਿਹੜੀ ਪਾਰਟੀ ਤੋਂ ਆਪਾਂ ਲਿਆ, ਇਹ ਪਾਰਟੀ ਬਾਹਰ ਚੱਲ ਗਈ ਸੀਗੀ। ਟਰੈਕਟਰ ਸੱਤ ਅੱਠ ਸਾਲ ਤਾਂ ਖੜਾ ਹੀ ਰਿਹਾ ਗਾ ਵਿੱਚ ਦੀ।
ਠੀਕ ਹੈ ਬਾਈ।
ਹਾਂਜੀ ਹਾਂਜੀ। ਬਾਕੀ ਤੁਹਾਨੂੰ ਦੱਸ ਹੀ ਦਿੱਤਾ, ਸਾਰੀ ਵੀਡੀਓ 'ਚ ਜਾਣਕਾਰੀ ਦੇ ਹੀ ਦਿੱਤੀ।
ਹਾਂ ਬਾਈ,
ਹਾਂ, ਬੈਟਰੀ ਨਵੀਂ ਆ ਫਿਰ ਹੁਣ।
ਠੀਕ ਹੈ ਬਾਈ,
ਹਾਂਜੀ ਹਾਂਜੀ ਹਾਂਜੀ। ਬਾਕੀ ਜੇ ਕਿਸੇ ਨੇ ਲੈਣਾ ਗਾ, ਆਪਣਾ ਫੋਨ ਨੰਬਰ ਤੁਹਾਨੂੰ ਬੋਲ ਹੀ ਦਿੱਤਾ, ਕਨੈਕਟ ਕਰ ਸਕਦਾ ਹੈਗਾ।
ਠੀਕ ਹੈ ਵੀਰੇ, ਮਿਹਰਬਾਨੀ ਭਰਾ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।